Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਕੱਚੇ ਅੰਬਾਂ ਦੀ ਖੱਟੀ ਮਿੱਠੀ ਚਟਣੀ। ਤਿੰਨ ਆਪਾਂ ਅੰਬ ਲਏ ਨੇ, ਅੰਬ ਆਪਾਂ ਛਿੱਲ ਲਏ, ਛਿੱਲ ਕੇ ਆਪਾਂ ਕੱਟ ਲਏ। ਇਹ ਚਟਣੀ ਬਹੁਤ ਸਵਾਦ ਬਣਦੀ ਆ। ਪਹਿਲਾਂ ਆਪਾਂ ਅੰਬਾਂ ਨੂੰ ਗਰਮ ਪਾਣੀ 'ਚ ਪੰਜ ਕੁ ਮਿੰਟ ਬਣਾਵਾਂਗੇ। ਇਹਨਾਂ ਦਾ ਖੱਟਾਪਨ ਥੋੜਾ ਜਿਹਾ ਕੱਢਾਂਗੇ ਆਪਾਂ। ਪੰਜ ਮਿੰਟ ਆਪਾਂ ਅੰਬ ਉਬਾਲ ਲਏ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਪਲੇਟ 'ਚ। ਅੰਬਾਂ ਨੂੰ ਆਪਾਂ ਠੰਡੇ ਹੋਣ ਲਈ ਰੱਖ ਦੇਵਾਂਗੇ। ਹੁਣ ਆਪਾਂ ਕੜਾਹੀ 'ਚ ਪਹਿਲਾਂ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਆਪਾਂ ਪਹਿਲਾਂ ਥੋੜੀ ਜਿਹੀ ਹਿੰਗ ਪਾਵਾਂਗੇ, ਇੱਕ ਚਮਚਾ ਸੌਂਫ ਦਾ ਪਾਵਾਂਗੇ, ਅੱਧਾ ਚਮਚਾ ਕਲੌਂਜੀ ਦਾ ਪਾਵਾਂਗੇ, ਅੱਧਾ ਚਮਚਾ ਅਜਵਾਇਣ ਦਾ ਪਾਵਾਂਗੇ, ਅੱਧਾ ਚਮਚਾ ਕਾਲੀ ਮਿਰਚ ਦਾ ਪਾਵਾਂਗੇ, ਅੱਧਾ ਚਮਚਾ ਕਾਲੇ ਨਮਕ ਦਾ ਪਾਵਾਂਗੇ, ਥੋੜਾ ਜਿਹਾ ਚਿੱਟਾ ਨਮਕ ਪਾਵਾਂਗੇ, ਥੋੜੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਮਸਾਲਿਆਂ ਨੂੰ ਹਿਲਾ ਕੇ ਆਪਾਂ ਇੱਕ ਗਲਾਸ ਪਾਣੀ ਦਾ ਪਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਤਿੰਨ ਪੀਸ ਗੁੜ ਦੇ ਲਏ ਨੇ, ਗੁੜ ਪਾ ਦੇਵਾਂਗੇ। ਇੱਕ ਕੜਛੀ ਆਪਾਂ ਚੀਨੀ ਦੀ ਪਾ ਦੇਵਾਂਗੇ। ਗੁੜ ਮਿਕਸ ਹੋਣ ਤੱਕ ਆਪਾਂ ਬਣਾਵਾਂਗੇ। ਗੁੜ ਤੇ ਚੀਨੀ ਆਪਣੀ ਮਿਕਸ ਹੋ ਗਈ। ਹੁਣ ਆਪਾਂ ਇਹਦੇ ਵਿੱਚ ਅੰਬ ਪਾ ਦੇਵਾਂਗੇ। ਹੁਣ ਆਪਾਂ ਚਟਣੀ ਨੂੰ ਦਸ ਮਿੰਟ ਬਣਾਵਾਂਗੇ। ਚਟਣੀ ਆਪਾਂ ਦਸ ਮਿੰਟ ਬਣਾ ਲਈ। ਚਟਣੀ ਆਪਣੀ ਬਣ ਗਈ। ਆਪਣੀ ਠੰਡੀ ਹੋਈ ਚਟਣੀ ਇਹ ਗਾੜੀ ਹੋ ਜਾਣੀ ਆ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ।
ਚਟਣੀ ਆਪਣੀ ਠੰਡੀ ਹੋ ਗਈ। ਦੇਖੋ, ਚਟਣੀ ਠੰਡੀ ਹੋ ਕੇ ਗਾੜ੍ਹੀ ਹੋ ਗਈ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਤੁਹਾਨੂੰ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।